ਮੇਰੇ ਵਾਲੇ ਮੰਜੇ ਤੇ ਤਾਂ ਨਹੀਂ ਬੈਠੇ? ਬੈਠੇ ਹੋ ਵੀ ਨਾ। ਗੋਲੀ ਐਸੀ ਥਾਂ ਤੇ ਮਾਰੂੰਗਾ ਵੀ ਸੱਜੇ ਪੁੜੇ ਨਾਲ ਖੱਬਾ ਪੁੜਾ ਮੈਚ ਨਹੀਂ ਹੋਣਾ।
ਕਿਆ ਬਾਤ ਹੈ
ਕਹਿੰਦਾ ਸ਼ੁਕਰ ਕਰ ਤੂੰ ਗੋਲੀ ਨਾਲ ਮਰ ਗਿਆ, ਨਹੀਂ ਤਾਂ ਤੇਰੇ ਗੁਲਾਬੀ ਕੱਛਾ ਪਵਾ ਕੇ ਉਹਦੇ ਪਿੱਛੇ ਲਿਖਣਾ ਸੀਗਾ ਜੀ ਆਇਆਂ ਨੂੰ।
ਇੱਕ ਸੀਟੀ ਵਾਲਾ ਵੀ।
ਵਾਸ਼ਿੰਗ ਵਾਲਾ ਵੀ ਸੀਟੀ।
ਆ ਮੈਂ ਕਿਹੜਾ ਗੇਜਿਆਂ ਨੂੰ, ਮੈਂ ਕਿਹੜਾ ਗੇਜੇ ਨਾਲੋਂ ਘੱਟ ਆ। ਬਾਈ ਜੀ ਮਾਰਿਆ, ਜੱਗਾ ਠੋਕਿਆ, ਲੀਲੀ ਫੀਲੀ ਭੜਕਾਏ। ਤਾਂ ਹੀ ਤਾਂ ਮੈਨੂੰ ਕਹਿੰਦੇ ਆ Pamma washing powder, washing powder Pamma, ਦੂਧ ਸੀ ਸਫੇਦੀ Pamma ਲੈ ਆਏ।
ਸੀਟੀ ਵਾਲਾ ਵੀ ਕਰ ਲਓ।
ਕਹਿੰਦਾ ਇਹਦਾ ਨਾਂ ਸੀਟੀ ਆ, ਇਹ ਕਈ ਤਰ੍ਹਾਂ ਦੀਆਂ ਸੀਟੀਆਂ ਵਜਾ ਲੈਂਦਾ। ਜਿਹੜੀ ਸੀਟੀ ਇਹਦੀ ਮੈਂ ਵਜਾਉਣੀ ਆ ਨਾ, ਉਹ ਨਹੀਂ ਇਹਨੂੰ ਆਉਂਦੀ।
ਬਈ ਇੱਕ ਆਖਰੀ ਸਵਾਲ, ਤੁਸੀਂ ਡਾਇਰੈਕਟਰ ਐਕਟਰ ਹੋ ਜਾਂ ਇੰਪਰੋਵਾਈਜ਼ ਕਰਨਾ ਪਸੰਦ ਕਰਦੇ ਹੋ?
ਨਹੀਂ ਨਹੀਂ ਨਹੀਂ, ਮੈਂ ਡਾਇਰੈਕਟਰ ਐਕਟਰ। ਮੈਂ ਕੋਰਾ ਕਰਾਰਾ ਪੰਨਾ, ਉਹ ਜਿਹੜਾ ਬੰਦਾ ਜੋ ਲਿਖ ਲੈਂਦਾ ਉਹ ਹੋ ਜਾਂਦਾ।
ਬਈ ਜਦੋਂ ਫਿਲਮਾਂ ਇਹ ਕਰਦੇ ਫਿਰ ਗਾਲ ਗੁਲ ਤਾਂ ਆਮ ਨਿਕਲ ਜਾਂਦੇ, ਫਿਰ ਐਡਿਟ ਕਰਦੇ ਆ।
ਨਹੀਂ, ਗਾਲ ਨਹੀਂ, ਆਪਾਂ ਘਰੇ ਜਿੰਨੀਆਂ ਕੁ ਜੋ ਚੱਲਦਾ ਉਹਨਾਂ ਕੁ ਉਵੇਂ ਆ। ਗਾਲਾਂ ਗੁਲਾਂ ਤਾਂ ਨਹੀਂ, ਆਪਣੇ ਪੰਜਾਬੀ ਫਿਲਮਾਂ 'ਚ ਐਂ ਗਾਲਾਂ ਤਾਂ ਚੱਲ ਹੀ ਨਹੀਂ ਸਕਦੀਆਂ ਜਿਵੇਂ ਹਿੰਦੀ 'ਚ ਚੱਲਦੀਆਂ ਜਾਂ ਉਵੇਂ।
ਬਿਲਕੁਲ।
ਆਪਣੇ ਵੀ ਸਾਰਿਆਂ ਨੇ ਦੇਖਣਾ ਹੁੰਦਾ, ਆਪਾਂ ਪਰਿਵਾਰਾਂ ਵਾਲੇ ਆ, ਭੈਣਾਂ ਭਰਾਵਾਂ ਵਾਲੇ ਸਾਰੇ, ਅਤੇ ਉਹ ਜਿੰਨੀ ਕਾਇਮ ਵੀ ਚੱਲਦੀ ਆ ਛੋਟੀ ਮੋਟੀ ਉਵੇਂ ਹੁੰਦੀ ਆ। ਹੁਣ ਆਹ ਦੇਖੋਗੇ, ਮੈਨੂੰ ਲੱਗਦਾ ਇਹਦੇ 'ਚ ਤੁਹਾਨੂੰ ਉਹ ਵੀ ਨਹੀਂ ਮਿਲਣੀ ਜਿਹੜੀ
ਉਹ ਵੀ ਨਹੀਂ ਹੈਗਾ।
ਫਿਰ ਫਿਰ
ਪਿਛਲੀ ਵਾਰਨਿੰਗ ਸੀ, ਉਹ 'ਚ ਹਜੇ ਥੋੜ੍ਹਾ ਜਿਹਾ ਸੀ ਉਵੇਂ ਮਾਹੌਲ, ਪਰ ਵੀ ਇਹਦੇ 'ਚ ਤਾਂ ਉਹ ਵੀ ਨਹੀਂ, ਕਿਉਂਕਿ ਜਿਹੜਾ ਫੈਮਲੀਆਂ ਹੋਰ ਸਾਰੇ ਹੈ ਨਾ, ਵੀ ਪਿਛਲੀ ਵਾਰੀ ਕੁਛ ਕੁ ਸਾਡੀ ਆਡੀਅੰਸ ਸੀ ਜਿਹੜੀ ਉਹਨਾਂ ਨੂੰ ਲੱਗਿਆ ਕੁਛ ਕੁ, ਅਤੇ ਬਾਕੀ ਜਨਤਾ ਮੰਡੀਰ ਤਾਂ ਉਹ ਭਾਲਦੀ ਹੁੰਦੀ, ਪਰ ਫਿਲਮ ਉਹੀ ਆ,
ਸਰ ਦੁਬਾਰਾ
ਹਾਂ ਬਾਈ
Pamma ਉਹੀ ਆ।
ਸਰ ਦੁਬਾਰਾ
ਫਿਲਮ।
ਮਾਹੌਲ
ਰੀਬਰਥ ਹੋਇਆ ਸਰ, ਫਿਲਮ ਰੀਬਰਥ ਹੋਇਆ, ਕੀ ਕਹਿਣਾ ਸਰ?
ਬਸ ਆਪਾਂ ਕਰਮਾਂ ਵਾਲੇ ਆ ਜਿਹੜੇ ਦੁਬਾਰਾ ਜੰਮ ਗਏ।
ਦੁਬਾਰਾ ਜੰਮ।
ਹੂੰ।
ਬੰਦਾ ਮਰ ਕੇ ਜਿਉਂਦਾ ਹੋ ਜੇ, ਇਦੂ ਵੱਡੀ ਕੀ ਗੱਲ ਆ।
ਉਹ ਗਿੱਪੀ ਬਾਈ ਕਹਿੰਦੇ ਮੈਂ ਜਿਉਂਦਾ ਕੀਤਾ, ਇਹਨੇ ਅੱਗੇ ਜਾ ਕੇ ਬਹੁਤ ਮਾਰੇ।
ਹਾਂ
ਹਾਂ
ਹਾਂ ਮੈਂ
ਨਹੀਂ, ਗਿੱਪੀ ਬਾਈ ਕਹਿੰਦੇ, ਉਹ ਕਹਿੰਦੇ ਵੀ ਤਾਇਆ, ਮੈਂ ਕਿਹਾ ਤਾਇਆ ਨਹੀਂ ਚਾਚਾ ਕਹੋ ਨਾ, ਹੋਈ ਹੋ ਜਾਊਗਾ।
ਹਾਂ, ਸਾਡੇ ਨਾ ਘਰਾਂ ਦੇ ਪਿਛਲੇ ਪਾਸੇ
ਜੀ।
ਮਾਤਾ ਆਉਂਦੀ ਹੁੰਦੀ ਸੀ, ਉਹ ਰੱਖੜੀ ਬੰਨਣ ਆਉਂਦੀ ਸੀ।
ਜੀ।
ਉਹਨੇ ਮੇਰੇ ਦਾਦੇ ਪੜਦਾਦੇ ਦੇ ਵੀ ਬੰਨੀ, ਦਾਦੇ ਦੇ ਵੀ ਬੰਨੀ, ਮੇਰੇ ਡੈਡੀ ਦੇ ਵੀ ਬੰਨੀ, ਸਾਡੇ ਵੀ ਬੰਨੀ।
ਉਹ
ਉਹ ਮਾਤਾ ਕਹਿੰਦੇ ਆ ਵੀ 5-4 ਘੰਟੇ ਪਿੱਛੇ ਜੋ ਪੂਰੀ ਹੋਈ, ਮਰ ਕੇ ਫਿਰ ਦੁਬਾਰਾ ਵਾਪਸ ਆਈ ਸੀ।
ਹੂੰ
ਸੁਣਿਆ ਮੈਂ, ਅਸੀਂ ਉਹਨੂੰ ਪੁੱਛ ਦਿੰਦੇ, ਬੇਬੇ ਕਿਹੋ ਜਿਹਾ ਮਾਹੌਲ ਸੀਗਾ, ਫੁੱਲ ਫਲ ਹੈਗੇ, ਪਾਰਕਾਂ ਪੂਰਕਾਂ ਹੈਗੀਆਂ ਜਦੋਂ ਨਿੱਕੇ ਹੁੰਦੇ ਸੀ, ਵੀ ਉਹੀ ਆ। ਉਹ ਬੜੀ ਖੁਸ਼ ਹੁੰਦੀ ਸੀਗੀ,
ਹੂੰ।
ਜਵਾਬ ਕੀ ਦਿੰਦੇ ਸੀ?
ਤੇ ਉਵੇਂ ਹੀ ਫਿਰ ਆਪਾਂ ਖੁਸ਼ ਹੁੰਦੇ ਆ ਵੀ ਦੁਬਾਰਾ ਬਸ
ਵਰਦਾਨ ਮਿਲ ਗਿਆ ਭਵਾਨੀ ਦਾ।
ਬਾਈ ਜਦੋਂ ਹਥਿਆਰ ਫੜਦੇ ਨਾ ਹੱਥ 'ਚ, ਫੀਲਿੰਗ ਬਹੁਤ ਆਉਂਦੀ ਹੈ।
ਬਸ ਬਸ।
ਤੁਸੀਂ ਫਿਲਮ 'ਚ ਬਹੁਤ ਚਲਾਈ ਹੈ ਵੀ।
ਤੂੰ ਗਲਤ ਡਾਇਲਾਗ ਬੋਲਿਆ।
ਆਪ ਹੀ ਗਲਤ ਬੋਲਤਾ ਤੂੰ ਤੇ ਮੁੜ ਕੇ ਮੇਰਾ ਨਾਂ ਤੁਸੀਂ ਲਾ ਦੇਣਾ ਵੀ ਇਹ ਐਂ ਬੋਲਦਾ।
ਫੀਲ ਹਾਂ
ਥੰਬਨੇਲ
ਹਾਂ ਬਈ ਗਿੱਪੀ ਹੁਣਾਂ ਦੀ, ਜਿਵੇਂ ਉਹਨਾਂ ਨੇ ਕਿਹਾ ਕਿ ਬੇਟੇ ਵੀ ਤੁਹਾਨੂੰ ਬਹੁਤ ਪਿਆਰ ਕਰਦੇ ਆ, ਫੈਮਿਲੀ ਨਾਲ ਇੰਟਰੈਕਸ਼ਨ ਕਿਹੋ ਜਿਹੀ ਆ ਜਦੋਂ ਵਿਚਰਦੇ ਆ?
ਹਾਂਜੀ, ਨਹੀਂ ਵਾਹਿਗੁਰੂ ਦੇਖੋ, ਬਾਈ ਜੀ ਆ, ਭਾਬੀ ਜੀ। ਅੱਛਾ, ਮੈਂ ਜਦੋਂ ਬਾਈ ਜੀ ਨਾਲ ਪਹਿਲੀ ਵਾਰੀ ਘਰੇ ਗਿਆ ਸੀ ਨਾ, ਮੈਂ ਐਕਸਾਈਟਮੈਂਟ 'ਚ ਆਪਾਂ ਅੰਦਰ ਵੜ ਗਏ, ਜਦੋਂ ਦੇਖਿਆ ਦੂਜੇ ਉਹ ਸਾਰੇ ਹੁਣ ਪੁਰਾਣੇ ਜਾਣਦੇ ਸੀ, ਉਹ ਤਾਂ ਗਾਂਹ ਨਿਕਲ ਗਏ, ਮੈਨੂੰ ਰਾਹ ਨਾ ਲੱਭੇ ਵੀ ਗਾਂਹ ਰਿਸ਼ਤੇਦਾਰ ਤੇ ਬੈਠੇ।
ਜੀ।
ਮੈਂ ਦਵਾ ਦਵਾ ਨਾ ਪਰਲੇ ਪਾਸੇ ਜਾ ਵੜਿਆ, ਦੂਜੇ ਆਫਿਸ ਵਾਲੇ ਪਾਸੇ। ਬਾਈ ਮੈਨੂੰ ਕਹੋ, ਪ੍ਰਿੰਸ ਕਿੱਥੇ ਆ, ਇੱਧਰ ਆ, ਇੱਧਰ ਆ। ਗਾਂਹ ਲੈ ਗਏ, ਸਾਰਿਆਂ ਨੂੰ ਮਿਲਾਇਆ, ਭਾਬੀ ਨੂੰ ਕਹਿੰਦੇ ਵੀ ਇਹਨੇ ਡਾਇਲੋਗ ਲਿਖੇ ਫਰਾਰ ਦੇ ਇੱਦਾਂ ਦਾ ਕਰਕੇ, ਬਾਈ ਦੇ ਬ੍ਰਦਰ ਸੀ ਹੋਰ। ਉਹ ਫਿਰ ਮੈਨੂੰ ਉਦੋਂ ਲੱਗਾ ਵੀ ਯਾਰ ਜਿਹੜਾ ਬੰਦਾ ਆਪਦੇ ਪਰਿਵਾਰ ਨਾਲ ਹੋਰ ਸਾਰਿਆਂ ਨਾਲ ਜਿਹੜਾ ਐਂ ਲੈ ਕੇ ਜਾਂਦਾ ਘਰੇ, ਤੇ ਵੀ ਇਹ ਤੋਂ ਬਾਅਦ ਫਿਰ ਕੁਛ ਨਹੀਂ ਹੈ।
ਜੀ।
ਤੇ ਉਦੋਂ ਬਾਅਦ ਮੇਰਾ ਹੋਰ ਵਧਿਆ ਪਿਆਰ। ਹੁਣ ਮੈਂ ਜਾ ਕੇ ਲਾ ਕੇ ਆਇਆ 15 ਕੁ ਦਿਨ, ਅਸੀਂ 10 ਕੁ ਦਿਨ Mexico ਵੀ ਲਾਏ ਆ।
ਹਾਂਜੀ।
ਬਸ ਸ਼ਿੰਦਾ ਤੇ ਮੈਂ ਤੇ ਏਕਮ ਜੋ ਅਸੀਂ ਉੱਥੇ ਨਜ਼ਾਰੇ ਲੁੱਟੇ। ਉਹਨਾਂ ਨੇ ਬਹੁਤ ਗੇਮਾਂ ਗੂਮਾਂ ਖਿਡਾਈਆਂ ਮੈਨੂੰ ਵੀ ਆ ਜਾ ਪੰਮੇ ਚਾਚੇ ਇੱਧਰ ਆ ਜਾ, ਪੰਮੇ ਤਾਏ ਇੱਧਰ ਆ ਜਾ, ਐਂ ਕਰਕੇ ਰਿਹਾ ਮਾਹੌਲ।
ਹਾਂ, ਪੂਰੇ ਚੱਕਰੇ। ਬਈ 14 ਸਾਲ ਤੁਸੀਂ ਕਿਹਾ ਮੈਂ ਕੰਮ ਕੀਤਾ ਸੀ ਕੱਪੜਿਆਂ ਦਾ, ਤੇ ਅੱਜ ਐ ਤਾਂ ਨਹੀਂ ਜੀ ਕਰਦਾ ਵੀ ਕਾਸਟਿੰਗ ਦੇ ਹੁਣ ਜਿਹੜੇ ਕੱਪੜੇ ਨੇ ਉਹ ਵੀ ਮੈਂ ਸੈਟਿੰਗ ਵੀ ਮੇਰੀ ਪਸੰਦ ਹੈ?
ਹੂੰ ਹੂੰ ਵੀਰੇ ਕਰਦਾ ਹੁੰਦਾ ਮੈਂ, ਨਾ ਨਾ ਮੈਂ ਪਾ ਜਾਂਦਾ ਸਕੀਮ ਬਾਈ ਦੀ ਵੀ ਨਹੀਂ ਨਹੀਂ ਤੂੰ ਆਏ ਪਾਈ
ਠੀਕ।
Thank you by.
ਤੂੰ, ਜਿਵੇਂ ਅੱਜ ਬਾਈ ਦੇ ਕਿੱਡੀ ਘੈਂਟ ਡਰੈਸ ਪਾਈ ਸੀ।
ਅੱਛਾ, ਤੁਹਾਡੀ ਤਿਆਰੀ ਸੀ?
ਮੈਂ ਨਹੀਂ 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 ਮੈਂ ਨਹੀਂ, ਉਹ ਤਾਂ ਭਾਬੀ ਜੀ ਕਰਦੇ ਹੁੰਦੇ। ਮੈਂ ਵੈਸੇ ਕਿਹਾ ਸੀ, ਮੈਂ ਕਿਹਾ ਬਾਈ ਬਹੁਤ ਘੈਂਟ ਡਰੈਸ ਹੈ।
ਠੀਕ ਹੈ ਬਾਈ।
Thank you.
Okay ਜੀ।
ਤੁਹਾਨੂੰ।